ਕੱਲ੍ਹ ਪਰਸੋਂ ਦੀ ਪੈ ਰਹੀ ਭਾਰੀ ਬਾਰਿਸ਼ ਕਾਰਨ ਗੁਰਦੁਆਰਾ ਪੁਲ ਪੁਖ਼ਤਾ ਸਾਹਿਬ ਦੇ ਨੇੜੇ ਜੋ ਕਾਲੀ ਬੇਈ ਵਗਦੀ ਆ, ਪੂਰੀ ਉਫਾਨ ਤੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਇਹਦੇ ਵਿੱਚ ਭਰ ਚੁੱਕਾ ਹੈਗਾ। ਗੁਰਦੁਆਰਾ ਪੁਲ ਪੁਖ਼ਤਾ ਸਾਹਿਬ ਨੇੜੇ ਟਾਂਡਾ ਪਾਤਸ਼ਾਹੀ ਛੇਵੀਂ, ਜ਼ਿਲ੍ਹਾ ਹੁਸ਼ਿਆਰਪੁਰ। ਪੂਰਾ ਉੱਪਰ ਤੱਕ ਬੇਈ ਭਰ ਚੁੱਕੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪਾਣੀ ਦੀਆਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਪੁਲ ਪੁਖ਼ਤਾ ਸਾਹਿਬ ਦੇ ਨਜ਼ਦੀਕ ਜੋ ਤੱਲੇ ਮੱਦੇ ਵਾਲ ਦੇ ਸਾਈਡ ਤੋਂ ਪਾਣੀ ਆਇਆ ਹੈਗਾ, ਉਹਦੀਆਂ ਤਸਵੀਰਾਂ। ਬਹੁਤ ਹੀ ਜ਼ਿਆਦਾ ਪਾਣੀ ਬਈ ਓਵਰਫਲੋ ਹੋ ਕੇ, ਤੁਸੀਂ ਦੇਖ ਸਕਦੇ ਹੋ ਇੱਥੇ ਜੋ ਡੰਗਰਾਂ ਵਾਸਤੇ ਚਾਰਾ ਰੱਖਿਆ ਸੀਗਾ, ਉਹ ਡੁੱਬ ਚੁੱਕਿਆ ਹੈਗਾ। ਔਰ ਬੇਈ ਦਾ ਪਤਾ ਨਹੀਂ ਲੱਗਦਾ ਕਿੱਥੋਂ ਦੀ ਬੇਈ ਲੰਘ ਰਹੀ ਹੈਗੀ ਆ। ਬਹੁਤ ਜ਼ਿਆਦਾ ਪਾਣੀ ਓਵਰਫਲੋ ਹੋ ਗਿਆ। ਪਰਮਾਤਮਾ ਮਿਹਰ ਕਰੇ। ਪਹਾੜਾਂ ਵਿੱਚ ਪੈ ਰਹੀ ਬਾਰਿਸ਼ ਕਰਕੇ ਔਰ ਡੈਮਾਂ ਦਾ ਪਾਣੀ ਜੋ ਓਵਰਫਲੋ ਹੋਣ ਦੇ ਕੰਢੇ ਤੇ ਆ, ਉਹਨਾਂ ਨੂੰ ਛੱਡਣ ਕਰਕੇ ਪਾਣੀ ਓਵਰਫਲੋ ਹੋ ਚੁੱਕਾ ਹੈਗਾ। ਔਰ ਉਹ ਡੇਲੀ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਛੱਡਿਆ ਜਾ ਰਿਹਾ ਹੈਗਾ, ਜਿਸ ਕਰਕੇ ਇੱਕ ਭਾਰੀ ਬਾਰਿਸ਼ ਹੋਈ ਤੇ ਪਾਣੀ ਇੰਨਾ ਇਕੱਠਾ ਹੋ ਗਿਆ। ਸਾਡੇ ਟਾਂਡਾ ਖੇਤਰ ਦੇ ਮਿਆਣੀ ਇਲਾਕਾ, ਮੰਡ ਇਲਾਕੇ ਦੇ ਵਿੱਚ ਪਿੰਡ ਅਬਦੁੱਲਾਪੁਰ, ਟਾਹਲੀ ਪਿੰਡ ਵਿੱਚ ਵੀ ਕਹਿੰਦੇ ਕਾਫੀ ਪਾਣੀ ਭਰਿਆ ਹੈਗਾ। ਉੱਥੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ ਲੰਗਰ ਭੇਜਿਆ ਜਾ ਰਿਹਾ ਤੇ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਗੜ੍ਹਦੀ ਵਾਲਾ, ਜੋ ਭਾਈ ਮਨਜੋਤ ਸਿੰਘ ਤਲਵੰਡੀ ਚਲਾ ਰਹੇ, ਬਹੁਤ ਵਧੀਆ ਸੇਵਾ ਕਰ ਰਹੇ ਆ। ਉਹ ਰੈਸਕਿਊ ਕਰ ਰਹੇ ਜਿਹੜੇ ਪਾਣੀ ਦੇ ਵਿੱਚ ਲੋਕ ਫਸੇ ਹੈਗੇ ਉਹਨਾਂ ਦਾ। ਔਰ ਬਹੁਤ ਸਾਰਾ ਪਾਣੀ ਤੁਸੀਂ ਦੇਖ ਸਕਦੇ, ਫਸਲਾਂ, ਝੋਨਾ, ਦਰਖਤ ਦੇਖ ਸਕਦੇ ਕਿੰਨੇ ਕਿੰਨੇ ਡੁੱਬ ਚੁੱਕੇ ਹੈਗੇ ਆ। ਇਹ ਸਨ ਤਸਵੀਰਾਂ ਗੁਰਦੁਆਰਾ ਪੁਲ ਪੁਖ਼ਤਾ ਸਾਹਿਬ ਦੇ ਨਜ਼ਦੀਕ। ਹਾਲੇ ਵੀ ਬਾਰਿਸ਼ ਪੈ ਰਹੀ ਹੈਗੀ ਆ। ਪੁਲ ਪੁਖ਼ਤਾ ਸਾਹਿਬ ਦੇ ਨਜ਼ਦੀਕ ਜੋ ਬੇਈ ਪੂਰੀ ਭਰੀ ਪਈ ਹੈ, ਬੇਈ ਦਾ ਪਤਾ ਨਹੀਂ ਲੱਗਦਾ ਕਿੱਧਰਲੇ ਪਾਸੇ ਨੂੰ ਜਾ ਰਹੀ ਹੈਗੀ ਹੈ। ਇਹ ਸੁਲਤਾਨਪੁਰ ਲੋਧੀ ਵਾਲ ਦੇ ਏਰੀਏ ਵਿੱਚ ਜਾ ਕੇ ਬਹੁਤ ਵੱਡਾ ਨੁਕਸਾਨ ਕੀਤਾ, ਜਿੱਥੇ ਭਾਈ ਮਨਜੋਤ ਸਿੰਘ ਤਲਵੰਡੀ ਹੋਣਾਂ ਦੀ ਸੇਵਾ ਚੱਲ ਰਹੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਪੂਰਾ ਉਫਾਨ ਦੇ ਉੱਤੇ ਚੱਲ ਰਿਹਾ, ਪੁਲ ਦੇ ਬਿਲਕੁਲ ਨਾਲ ਪਾਣੀ ਲੱਗਾ, ਥੋੜ੍ਹਾ ਹੀ ਫਰਕ ਰਹਿ ਗਿਆ, 2-4 ਫੁੱਟ ਦਾ ਹੀ। ਇਹ ਪੁਰਾਣਾ ਪੁਲ ਹੈਗਾ ਗੁਰਦੁਆਰਾ ਪੁਲ ਪੁਖ਼ਤਾ ਸਾਹਿਬ ਦਾ, ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਮਿਹਰ ਕਰੇ।